ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਆਪਾਂ ਪਹੁੰਚੇ ਹਾਂ ਅਮਨ ਮੋਬਾਇਲ ਰਿਪੇਅਰ ਜਰਗੜੀ ਵਾਲੇ, ਜਿਹੜੇ ਕਿ ਮੇਨ ਰੋਡ ਤੇ ਆ, ਨੇੜੇ ਵੱਡਾ ਬੱਸ ਸਟੈਂਡ Dhamot kalan ਤੇ ਮੋਬਾਈਲਾਂ ਦੀ ਦੁਕਾਨ ਆ। ਤੇ ਅੱਜ ਆਪਣੇ ਨਾਲ ਗੱਲਬਾਤ ਕਰਾਂਗੇ ਵੀ ਕਿਹੜੀ ਕਿਹੜੀ ਵੈਰਾਈਟੀ ਲੈ ਕੇ ਆਏ ਨੇ। ਤੋ ਆਓ ਆਪਾਂ ਚੱਲਦੇ ਹਾਂ ਜੀ, ਮਿਲਦੇ ਹਾਂ ਦੁਕਾਨ ਦੇ ਓਨਰ ਨਾਲ, ਆਜੋ। ਸੋ ਇੱਥੇ ਜਿਹੜੇ ਕਸਟਮਰ ਬੈਠੇ ਨੇ ਕੁਝ ਨੌਜਵਾਨ, ਤੇ ਅੰਕਲ ਜੀ ਨਾਲ ਵੀ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਅੰਕਲ ਜੀ, ਕੀ ਕੰਮ ਕਰਵਾਉਣਾ ਹੈ ਤੁਸੀਂ ਦੁਕਾਨ ਤੇ ਜੀ?
ਮੈਂ ਤਾਂ ਫੋਨ ਦਾ ਜਿਹੜਾ ਆਵਾਜ਼ ਨਹੀਂ ਸੀ ਦਿੰਦਾ, ਸਪੀਕਰ ਪਵਾਉਣਾ।
ਠੀਕ ਆ ਜੀ, ਕੀ ਕਹਿੰਦੇ ਵੀ ਹੋ ਜਾਊਗਾ?
ਹਾਂਜੀ, ਇਹ ਕਹਿੰਦੇ ਜੀ ਐਂ ਠੀਕ ਹੋ ਜਾਊਗਾ।
ਠੀਕ ਆ ਜੀ।
ਹਾਂਜੀ, ਸਪੀਕਰ ਖਰਾਬ ਹੈ ਤਾਂ।
ਸੋ ਅੰਕਲ ਜੀ ਦਾ ਜਿਹੜਾ ਮੋਬਾਈਲ ਦਾ ਸਪੀਕਰ ਉਹ ਵੀ ਖਰਾਬ ਹੋ ਗਿਆ ਸੀਗਾ, ਉਹ ਪਵਾਉਣ ਆਏ ਨੇ। ਸੋ ਤੁਸੀਂ ਦੇਖ ਸਕਦੇ ਹੋ ਦੁਕਾਨ ਦਾ ਅੰਦਰਲਾ ਜਿਹੜਾ ਦ੍ਰਿਸ਼ ਦੁਕਾਨ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ ਤੇ ਕਿਹੜੇ ਪਿੰਡ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ। ਅਮਨਦੀਪ ਸਿੰਘ। ਆਪਣਾ ਪਿੰਡ ਜਰਗੜੀ।
ਠੀਕ ਆ, ਜਰਗੜੀ। ਤੁਸੀਂ ਮੋਬਾਈਲ ਰਿਪੇਅਰ ਕਰਦੇ ਹੋ, ਕਿਹੜੀ ਕਿਹੜੀ ਕਸਟਮਰ ਲਈ ਵੈਰਾਈਟੀ ਲੈ ਕੇ ਆਏ ਹੋ ਤੁਸੀਂ ਜੀ?
ਆਪਾਂ ਆਲ ਮੋਬਾਈਲ ਰਿਪੇਅਰ ਕਰਦੇ ਹਾਂ, ਆਲ ਮਾਡਲ, ਕੋਈ ਵੀ ਮਾਡਲ ਹੋਵੇ ਮੋਬਾਈਲ ਰਿਪੇਅਰ ਕਰਦੇ।
ਠੀਕ ਠੀਕ ਆ ਜੀ। ਕਿਵੇਂ ਕਹਿੰਦੇ ਨੇ ਕੋਈ ਆਈਫੋਨ ਦੇ ਅਨਲੌਕ ਵਗੈਰਾ ਉਹ ਵੀ ਕਰ ਦਿੰਦੇ ਜੀ ਤੁਸੀਂ? ਕੋਈ ਲੌਕ ਲੱਗ ਜਾਂਦੇ ਨੇ ਕਈ ਵਾਰ।
ਸੌਫਟਵੇਅਰ ਦਾ ਕੰਮ ਵੀ ਸਾਰਾ ਕਰੀਦਾ।
ਅੱਛਾ, ਬਾਕੀ ਹੋਰ ਕੀ ਹੁੰਦੀ, ਕੀ ਨਵੇਂ ਫੋਨ ਵੀ ਬਣਦਾ ਤੁਹਾਡੇ ਕੋਲ ਜੀ?
ਹਾਂ, ਨਵੇਂ ਫੋਨ ਆਰਡਰ 'ਤੇ ਦਿੰਦੇ ਹਾਂ, ਅਸੈਸਰੀ ਆਪਣੇ ਕੋਲ ਸਾਰੀ ਹੁੰਦੀ ਆ।
ਠੀਕ ਆ, ਠੀਕ ਆ। ਮਨੀ ਟ੍ਰਾਂਸਫਰ ਵੀ ਲਿਖਿਆ ਸੀਗਾ ਤੁਸੀਂ ਬਾਹਰ।
ਮਨੀ ਟ੍ਰਾਂਸਫਰ ਵੀ ਕਰਦੇ ਹਾਂ।
ਠੀਕ ਆ ਜੀ। ਸੋ ਦੇਖ ਸਕਦੇ ਹੋ ਜੀ ਕਸਟਮਰ ਵੀ ਕਾਫੀ ਬੈਠੇ ਨੇ। ਸੋ ਆਹ ਤੁਹਾਡੇ ਕੋਲ ਜਿਹੜੀ ਸਾਰੀ ਵੈਰਾਈਟੀ ਆ ਮੋਬਾਈਲਾਂ ਨਾਲ ਸੰਬੰਧਿਤ, ਤੁਸੀਂ ਹਰ ਸਮਾਨ, ਗਲਾਸ ਵਗੈਰਾ, ਮੋਬਾਈਲ ਕਵਰ ਜੋ ਵੀ ਆ, ਤੁਸੀਂ ਸਿਮ ਵਗੈਰਾ ਸਾਰਾ ਕੁਝ ਲੈ ਸਕਦੇ ਹੋ। ਲੋਕੇਸ਼ਨ ਦੱਸ ਦਿਓ ਵੀਰੇ ਇੱਕ ਵਾਰ ਕਸਟਮਰ ਨੂੰ।
Location S B I bank ਦੇ ਕੋਲ।
ਠੀਕ ਹੈ ਜੀ, main bus stand main road ਤੇ ਨਾ।
ਹਾਂ, ਅਮਨ ਮੇਨ, ਹਾਂ, ਮੇਨ ਰੋਡ 'ਤੇ ਆ।
ਠੀਕ ਆ। ਸੋ ਠੀਕ ਆ। ਸੋ ਜਿਹੜੀ ਦੁਕਾਨ ਦੀ ਲੋਕੇਸ਼ਨ ਹੈ ਜੀ ਤੁਸੀਂ ਦੇਖ ਸਕਦੇ ਹੋ, ਮੇਨ ਰੋਡ ਤੇ ਨੇੜੇ main bus stand S B I bank ਦੇ ਨਾਲ ਆ, ਵਿਚਾਲੇ ਜੀ ਦੁਕਾਨ ਆ। ਸੋ ਕੋਈ ਵੀ ਲੋੜ ਹੋਵੇ ਤੇ ਵਾਜਬ ਰੇਟਾਂ ਤੁਸੀਂ ਇਸ ਸ਼ਾਪ ਤੋਂ ਆਪਣਾ ਜਿਹੜਾ ਮੋਬਾਈਲ ਖਰੀਦ ਸਕਦੇ ਹੋ। ਸੋ ਦਰਸ਼ਨ ਜ਼ਰੂਰ ਦਿਓ ਜੀ। Aman mobile repair, money transfer.
ਮੁੰਡੇ ਦਾ ਪੇਜ ਚੱਲਦਾ।